ਇਹ ਜੀ ਅੱਜ ਵਰਤ ਰੱਖਿਆ ਗਿਆ ਹੈ ਕੇਜਰੀਵਾਲ ਜੀ ਦੀ ਚੰਗੀ ਸਿਹਤ ਵਾਸਤੇ। ਜਿਹੜਾ ਇਹਨਾਂ ਨੇ ਗਵਾਹ ਖੜਾ ਕੀਤਾ, ਉਹਨੇ 60 ਕਰੋੜ ਰੁਪਈਆ ਬੀਜੇਪੀ ਨੂੰ ਜਿਹੜਾ ਫੰਡ ਕੀਤਾ। ਕਿ ਜਿਹੜਾ ਸੱਚ ਹੈ, ਉਹ ਇਸ ਵਾਰ ਵੀ ਜਿਹੜਾ ਇਮਾਨਦਾਰੀ ਨਾਲ ਪਾਕ ਸਾਫ਼ ਜਿਹੜਾ ਬਾਹਰ ਆਵੇ।
ਆਮ ਆਦਮੀ ਪਾਰਟੀ ਵੱਲੋਂ ਅੱਜ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਸਮੂਹਿਕ ਵਰਤ ਅਭਿਆਨ ਇੱਕ ਸਟਾਰਟ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿਧਾਇਕ, ਵਲੰਟੀਅਰ ਭੁੱਖ ਹੜਤਾਲ ਕਰਨਗੇ 11 ਵਜੇ ਤੋਂ ਲੈ ਕੇ 2 ਵਜੇ ਤੱਕ। ਸਾਡੇ ਨਾਲ ਨੇ ਜ਼ਿਲ੍ਹਾ ਪ੍ਰਧਾਨ ਤੇਜਿੰਦਰ ਮਹਿਤਾ ਜੀ। ਦੱਸਣਗੇ। ਮਹਿਤਾ ਸਾਹਿਬ, ਕਿਆ ਪ੍ਰੋਗਰਾਮ ਹੈ ਅੱਜ ਔਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਜੀ ਅੱਜ ਵਰਤ ਰੱਖਿਆ ਗਿਆ ਹੈ ਕੇਜਰੀਵਾਲ ਜੀ ਦੀ ਚੰਗੀ ਸਿਹਤ ਵਾਸਤੇ ਔਰ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਿ ਜਿਹੜਾ ਸੱਚ ਹੈ, ਉਹ ਇਸ ਵਾਰ ਵੀ ਜਿਹੜਾ ਇਮਾਨਦਾਰੀ ਨਾਲ ਪਾਕ ਸਾਫ਼ ਜਿਹੜਾ ਬਾਹਰ ਆਵੇ। ਅੱਜ ਜਿੱਥੇ ਕੇਂਦਰ ਸਰਕਾਰ ਹਿਟਲਰਸ਼ਾਹੀ ਜਿਹੜੀ ਉਹ ਕਰ ਰਹੀ ਹੈ, ਉਹ ਜੋ ਦਾਬਾ ਮਾਰ ਰਹੇ ਨੇ ਦੇਸ਼ ਦੀਆਂ ਅਲੱਗ-ਅਲੱਗ ਪਾਰਟੀਆਂ ਜਿੰਨੀਆਂ ਵੀ ਨੇ, ਸਭ ਨੂੰ ਈਡੀ ਤੇ ਸੀਬੀਆਈ ਦੀ ਧਮਕੀ ਦੇ ਕੇ ਉਹ ਜਿਹੜੇ ਹਰੇਕ ਪਾਰਟੀ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਕਰ ਰਹੀਆਂ ਨੇ, ਉਸੇ ਦੇ ਚਲਦੇ ਅੱਜ ਕੇਜਰੀਵਾਲ ਸਾਹਿਬ ਦੇ ਉੱਪਰ ਇੱਕ ਝੂਠਾ ਮੁਕੱਦਮਾ ਜਿਹੜਾ ਹਾਲੇ ਤੱਕ ਸਾਬਤ ਹੀ ਨਹੀਂ ਕਰ ਪਈ ਈਡੀ ਕਿ ਇਹਨਾਂ ਦੇ ਖਿਲਾਫ ਕੋਈ ਗਵਾਹ ਨਹੀਂ, ਕੁਛ ਨਹੀਂ। ਜਿਹੜਾ ਇਹਨਾਂ ਨੇ ਗਵਾਹ ਖੜਾ ਕੀਤਾ, ਉਹਨੇ 60 ਕਰੋੜ ਰੁਪਈਆ ਬੀਜੇਪੀ ਨੂੰ ਜਿਹੜਾ ਫੰਡ ਕੀਤਾ। ਸੋ ਇਸ ਤੋਂ ਸਾਬਤ ਹੁੰਦਾ ਕਿ ਬੀਜੇਪੀ ਜਿਹੜੀ ਹੈ, ਮੋਦੀ ਜਿਹੜਾ ਹੈਗਾ, ਉਹ ਹਿਟਲਰਸ਼ਾਹੀ ਦੇ ਤਹਿਤ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੱਬਣਾ ਚਾਹੁੰਦੇ ਆ। ਆਮ ਆਦਮੀ ਪਾਰਟੀ ਦਾ ਵਰਕਰ, ਇੱਕ ਇੱਕ ਵਲੰਟੀਅਰ ਕੇਜਰੀਵਾਲ ਦਾ ਸਿਪਾਹੀ ਹੈ। ਅਸੀਂ ਕੇਜਰੀਵਾਲ ਜੀ ਦੀ ਇਮਾਨਦਾਰੀ ਕਰਕੇ ਹੀ ਆਮ ਆਦਮੀ ਪਾਰਟੀ ਦੇ ਵਿੱਚ ਜੁੜੇ ਹਾਂ। ਸੋ ਸਾਨੂੰ ਉਹਨਾਂ ਤੇ ਪੂਰਾ ਭਰੋਸਾ। ਅੱਜ ਪੂਰੇ ਦੇਸ਼ ਦੇ ਵਿੱਚ ਜਿੰਨਾ ਵੀ ਸਾਡਾ ਸੰਗਠਨ ਹੈਗਾ, ਉਹ ਸਾਰੇ ਅੱਜ ਇਸ ਵਰਤ ਕਰ ਰਹੇ ਨੇ। ਇੱਥੇ ਬੈਠੇ ਸਾਡੇ ਸੈਂਕੜਾ ਸਾਥੀ ਅੱਜ ਜਿਹੜਾ ਭੁੱਖ ਹੜਤਾਲ ਕਰ ਰਹੇ ਨੇ, ਵਰਤ ਵੀ ਕਹਿ ਲਓ ਇਹਨੂੰ। ਜਿੱਥੇ ਸਾਡਾ ਵਿਰੋਧ ਵੀ ਹੈ, ਉੱਥੇ ਸਾਡੀ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਵੀ ਹੈ ਕਿ ਜਿਹੜੀ ਸਾਡੇ ਲੀਡਰ ਦੀ ਜਿਹੜੀ ਆ ਸਿਹਤਯਾਬੀ ਵਾਸਤੇ ਤੇ ਉਹਨਾਂ ਦੀ ਜਿਹੜੀ ਇਮਾਨਦਾਰੀ ਵਾਸਤੇ ਅਸੀਂ ਅੱਜ ਜਿਹੜਾ ਵਰਤ ਕਰ ਰਹੇ ਹਾਂ।
ਦੇਖੋ, ਸ਼ੁਰੂ ਤੋਂ ਹੀ ਜਦ ਤੋਂ ਦੇਸ਼ ਆਜ਼ਾਦ ਹੋ ਰਿਹਾ ਸੀ ਜਾਂ ਆਜ਼ਾਦ ਹੋਇਆ, ਉਦੋਂ ਤੋਂ ਕਿਸੇ ਵੀ ਸਰਕਾਰ ਨੂੰ ਹਿਲਾਉਣ ਵਾਸਤੇ ਕੁਛ ਨਾ ਕੁਛ ਪ੍ਰੋਟੈਸਟ ਦਾ ਰੂਪ ਹੁੰਦਾ ਹੈ। ਇਹ ਇੱਕ ਪ੍ਰੋਟੈਸਟ ਦਾ ਰੂਪ ਹੈ, ਕਿਤੇ ਨਾ ਕਿਤੇ ਆਵਾਜ਼ ਪਹੁੰਚੇਗੀ। ਭੁੱਖ ਹੜਤਾਲ ਤਾਂ ਇੱਕ ਛੋਟੀ ਜਿਹੀ ਚੀਜ਼ ਹੈ, ਕੇਜਰੀਵਾਲ ਵਾਸਤੇ ਜਾਨ ਦੇਣ ਵਾਲੀ ਬੜੀ ਦੁਨੀਆ ਬੈਠੀ ਹੈ। ਤਾਂ ਅੱਜ ਇਹ ਇੱਕ ਛੋਟਾ ਜਿਹਾ ਮਤਲਬ ਸਾਡੇ ਵੱਲੋਂ ਟਾਸਕ ਜੋ ਪਾਰਟੀ ਨੇ ਦਿੱਤਾ ਸੀਗਾ ਕਿ ਹਰ ਥਾਂ ਆਪਣੀ ਮਰਜ਼ੀ ਨਾਲ, ਇਹ ਨਹੀਂ ਕਿ ਕਿਸੇ ਨੂੰ ਜ਼ਬਰਦਸਤੀ ਕਿਹਾ, ਆਪਣੀ ਮਰਜ਼ੀ ਨਾਲ ਤੁਸੀਂ 5 ਘੰਟੇ, 7 ਘੰਟੇ, 12 ਘੰਟੇ ਭੁੱਖ ਹੜਤਾਲ ਤੇ ਬੈਠੋ। ਜਿਸ ਦੇ ਵਿੱਚ ਦਮ ਹੋਏਗਾ, ਜਿਹੜਾ ਬਹੁਤ ਜ਼ਿਆਦਾ ਪੁਰਾਣੇ ਯੋਧੇ ਚੱਲਦੇ ਆ ਰਹੇ ਨੇ, ਸਾਡੇ ਵਲੰਟੀਅਰ ਚੱਲਦੇ ਆ ਰਹੇ ਨੇ, ਸ਼ਾਇਦ ਉਹਨਾਂ 'ਚੋਂ ਕੁਝ ਬੰਦੇ ਪੱਕੇ ਤੌਰ ਤੇ ਵੀ ਭੁੱਖ ਹੜਤਾਲ ਤੇ ਬੈਠ ਸਕਦੇ ਨੇ, ਜੋ ਕਿ ਉਹ ਜਿਹੜੀ ਗੱਲ ਹੈ ਸੀਆਈਡੀ ਰਾਹੀਂ ਜਾਂ ਇੰਟੈਲੀਜੈਂਸ ਰਾਹੀਂ ਜ਼ਰੂਰ ਈਡੀ ਤੱਕ ਪਹੁੰਚੇਗੀ ਔਰ ਪਤਾ ਲੱਗੇਗਾ ਕਿ ਦੇਸ਼ 'ਚ ਬਹੁਤ ਜ਼ਿਆਦਾ ਵੱਡੀ ਹਲਚਲ ਹੋ ਰਹੀ ਹੈ ਔਰ ਹਰ ਸਟੇਟ, ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਹੋ ਰਹੀ ਹੈ।
ਤੁਹਾਨੂੰ ਲੱਗਦਾ ਵੀ ਇਹ ਵੋਟਾਂ ਦੇ ਵਿੱਚ ਬੀਜੇਪੀ ਨੂੰ ਇਸ ਦਾ ਉਹ ਮਤਲਬ ਕੋਈ ਨੁਕਸਾਨ ਹੋਏਗਾ ਜਾਂ ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਗਠਬੰਧਨ ਜਿਹੜਾ ਇੰਡੀਆ ਗਠਬੰਧਨ ਹੈਗਾ, ਤੁਹਾਨੂੰ ਕੀ ਲੱਗਦਾ ਕਿਆ ਬੀਜੇਪੀ ਜਿਹੜਾ 400 ਪਾਰ ਦਾ ਵਾਅਦਾ ਕਰ ਰਹੀ ਹੈ ਉਹ ਪੂਰਾ ਹੋਏਗਾ, ਤੁਹਾਨੂੰ ਲੱਗਦਾ?
ਦੇਖੋ, ਲੋਕ ਬਹੁਤ ਜ਼ਿਆਦਾ ਫੈਡ ਅਪ ਹੋ ਚੁੱਕੇ ਆ ਔਰ ਮੈਂ ਸਭ ਤੋਂ ਵੱਡੀ ਤੁਹਾਨੂੰ ਗੱਲ ਦੱਸਣਾ ਚਾਹਾਂਗਾ ਕਿ ਹਰ ਚੀਜ਼ ਦਾ ਅੰਤ ਹੁੰਦਾ। ਤੁਸੀਂ ਪੱਤਰਕਾਰ ਹੋ, ਤੁਸੀਂ ਸਾਰੀ ਦੁਨੀਆ 'ਚ ਵਿਚਰਦੇ ਹੋ, ਤੁਹਾਨੂੰ ਗਲੀ ਗਲੀ ਦਾ, ਮੁਹੱਲੇ ਮੁਹੱਲੇ ਦਾ ਔਰ ਸਾਰੀ ਚੀਜ਼ਾਂ ਦਾ ਪਤਾ ਹੈ ਵੀ ਕੌਣ ਕਿਸ ਤਰ੍ਹਾਂ ਕਲੇਸ਼ ਕਿਸ ਤਰ੍ਹਾਂ ਸਹਿ ਰਿਹਾ, ਕਿਸ ਤਰ੍ਹਾਂ ਦੁਨੀਆ ਨੂੰ ਕੱਟ ਰਹੇ, ਕਿਸ ਤਰ੍ਹਾਂ ਲੋਕ ਮਹਿੰਗਾਈ 'ਚ ਮਰ ਰਹੇ ਹੈ, ਠੀਕ ਹੈ। ਬਹੁਤ ਦੁਨੀਆ ਨੇ ਨਾ, ਤੁਹਾਨੂੰ ਪਤਾ ਹੋਏਗਾ ਕਰੋਨਾ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਨੂੰ ਵੀ ਲਾ ਲਓ ਤੁਸੀਂ, ਇੱਕ ਤਕੜੇ ਸੰਘਰਸ਼ ਨੂੰ ਲਾ ਲਓ, ਇੱਕ ਕਰੋਨਾ ਕਾਲ ਲਾ ਲਓ, ਕਈ ਦੁਨੀਆ ਜਾਣਬੁੱਝ ਕੇ ਮਾਰੀ ਗਈ ਹੈ, ਕਈਆਂ ਨੇ ਆਤਮ ਹੱਤਿਆ ਕਰ ਲਈ ਤੰਗ ਹੋ ਕੇ, ਠੀਕ ਹੈ, ਕਈਆਂ ਨੂੰ ਮਰਨ ਲਈ ਛੱਡ ਦਿੱਤਾ ਗਿਆ, ਠੀਕ ਹੈ ਜੀ। 700 ਕਿਸਾਨ ਮਰ ਗਏ, ਅੱਜ ਤੱਕ ਕੋਈ ਮਾਫੀ ਨਹੀਂ। ਕਿੰਨੇ ਹੀ ਕਰੋਨਾ ਕਾਲ 'ਚ ਬੰਦੇ ਮਰ ਗਏ, ਅੱਜ ਤੱਕ ਕੋਈ ਮਾਫੀ ਨਹੀਂ ਹੈ। ਦਿੱਤੀ ਹੋਈ ਵੈਕਸੀਨ ਜੋ ਅੱਜ ਨਕਲੀ ਸਾਬਤ ਹੋ ਰਹੀਆਂ ਜਾਂ ਉਹਨਾਂ ਕੋਲੋਂ ਫੰਡ ਲਏ ਗਏ ਸੀ ਜਿਨ੍ਹਾਂ ਕੰਪਨੀਆਂ ਨੇ ਵੈਕਸੀਨ ਲਾਈਆਂ, ਐਡੇ ਐਡੇ ਭ੍ਰਿਸ਼ਟਾਚਾਰ ਸਾਬਤ ਹੋ ਰਹੇ ਆ, ਪਰ ਉਹਨਾਂ ਦਾ ਕੋਈ ਅੱਜ ਮਤਲਬ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਦੇਸ਼ ਦੇ ਲੋਕ ਹੈ ਨਾ ਜਿਹੜੇ, ਉਹ ਲੋਕ ਪਰੇਸ਼ਾਨ ਹੋ ਚੁੱਕੇ ਬਹੁਤ ਜ਼ਿਆਦਾ, ਉਹ ਚਾਹੁੰਦੇ ਨੇ ਬਦਲਾਅ। ਮੋਦੀ ਜੀ ਦੀ ਸੋਚ ਹੈ, ਇੱਕ ਤਾਨਾਸ਼ਾਹ ਦੀ ਸੋਚ ਹੋ ਜਾਂਦੀ ਹੈ ਵੀ ਮੈਂ ਸਾਰੇ ਵਿਸ਼ਵ ਤੇ ਰਾਜ ਕਰਾਂਗਾ। ਇਹ ਇਕੱਲਾ ਭਾਰਤ ਨਹੀਂ ਹੈ, ਆਪਣੇ ਆਪ ਨੂੰ ਪੂਰੀ ਦੁਨੀਆ ਦਾ ਨੰਬਰ 1 ਦੱਸਦਾ, ਲੀਡਰ ਦੱਸਦਾ, ਪਰ ਆਪਾਂ ਕਰੰਸੀ ਦੇ ਮਾਮਲੇ 'ਚ ਏਸ਼ੀਆ ਦੇ 10 ਦੇਸ਼ਾਂ ਦੇ ਵਿੱਚੋਂ ਵੀ ਬਾਹਰ ਨਿਕਲ ਚੁੱਕੇ ਹਾਂ। ਐਨੀ ਸਾਡੀ ਮਾੜੀ ਹਾਲਤ ਹੋ ਚੁੱਕੀ ਹੈ ਔਰ ਅੱਜ ਭਾਰਤ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ, ਜੇ ਇਹ ਬਦਲਾਵ ਨਾ ਹੋਇਆ ਤਾਂ 200% ਜਿਹੜਾ ਪੈਟਰੋਲ ਹੈ 400 ਪਾਰ ਹੋ ਜਾਏਗਾ, ਦਾਲਾਂ 400 ਪਾਰ ਹੋ ਜਾਣਗੀਆਂ, ਘਰ ਦੇ ਜਿਹੜੇ ਮਾੜੇ ਮੋਟੇ ਖਰਚੇ ਸਾਰੇ 400 ਪਾਰ ਹੋ ਜਾਣਗੇ, ਪਰ ਸ਼ਾਇਦ ਹੀ ਬੀਜੇਪੀ 400 ਪਾਰ ਹੋਵੇ, ਕਿਉਂਕਿ ਬੀਜੇਪੀ ਦੇ ਜੇ ਇੱਕ ਜ਼ੀਰੋ ਘਟਾ ਦਿੱਤੀ ਜਾਵੇ ਚੰਗੀ ਰਹੇਗੀ। ਕੰਮ ਉਹਨਾਂ ਦੇ ਇਹੋ ਜਿਹੇ ਨੇ, ਛਿੱਤਰਾਂ ਵਾਲੇ ਕੰਮ ਨੇ ਉਹਨਾਂ ਦੇ।
ਸੋ ਬਿਲਕੁਲ ਸਾਡੇ ਨਾਲ ਹੋਰ ਵੀ ਅੱਗੋਂ ਨੇ ਰਣਜੀਤ ਸਿੰਘ, ਤੁਸੀਂ ਸਰ ਕੀ ਕਹੋਗੇ? ਪਹਿਲੀ ਗੱਲ ਦੱਸੋ, ਭੁੱਖ ਮਤਲਬ ਖਾ ਪੀ ਕੇ ਤਾਂ ਨਹੀਂ ਆਏ?
ਨਾ ਜੀ ਨਾ, ਅਸੀਂ ਤਾਂ ਤਿੰਨ ਤਿੰਨ ਚਾਰ ਚਾਰ ਦਿਨ ਭੁੱਖੇ ਰਹਿਣ ਵਾਲੇ ਬੰਦੇ ਆ। ਅਸੀਂ ਕੋਈ ਪਹਿਲੀ ਵਾਰ ਨਹੀਂ ਬੈਠ ਰਹੇ। ਹਰ ਵਾਰੀ ਜਦੋਂ ਵੀ ਪਾਰਟੀ ਨੇ ਡਿਊਟੀ ਲਾਈ ਹੈ, ਪੂਰੀ ਤਨਦੇਹੀ ਨਾਲ ਨਿਭਾਈ ਦੀ ਹੈ ਤੇ ਤਨਦੇਹੀ ਨਾਲ ਨਿਭਾਵਾਂਗੇ। ਸਾਡਾ ਪੂਰਾ ਜੱਥਾ ਆਇਆ ਅੱਜ ਤੇ ਅਸੀਂ ਅਰਵਿੰਦ ਕੇਜਰੀਵਾਲ ਦੇ ਨਾਲ ਖੜੇ ਹਾਂ, ਪਹਿਲਾਂ ਵੀ ਤੇ ਹੁਣ ਵੀ ਨਾਲ ਖੜੇ ਹਾਂ।
ਬਿਲਕੁਲ ਇਹਨਾਂ ਦੇ ਕਹਿਣ ਦੀ ਗੱਲ ਠੀਕ ਹੈ ਕਿ ਪਾਰਟੀ ਜੋ ਵੀ ਹੁਕਮ ਕਰੇਗੀ ਉਸ ਦੇ ਲਈ ਪਟਿਆਲਾ ਤੋਂ ਜਿਹੜੇ ਵਰਕਰ ਆ ਹਮੇਸ਼ਾ ਤਿਆਰ ਰਹਿੰਦੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਜਿਹੜੀ ਤਿਹਾੜ ਜੇਲ੍ਹ ਤੋਂ ਕਦੋਂ ਬਾਹਰ ਆਉਂਦੇ ਨੇ ਜਾਂ ਆਮ ਆਦਮੀ ਪਾਰਟੀ ਕੋਈ ਇਸ ਤੋਂ ਵੀ ਕੋਈ ਸੰਘਰਸ਼, ਕੋਈ ਅਗਲਾ ਤਕੜਾ ਐਲਾਨ ਕਰੇਗੀ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।